ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਸਾਲ ਦਾ ਲਾਸਟ ਸਾਗ, ਹਨਾ, ਕਿਉਂਕਿ ਸਾਗ ਤੇ ਮੇਥੇ ਆਪਾਂ ਬਾਜ਼ਾਰ ਤੋਂ ਮੰਗਾਏ ਸੀਗੇ ਤੇ ਪਾਲਕ ਤੇ ਬਾਥੂ ਆਪਾਂ ਘਰ ਤੋਂ ਲਿਆਏ ਸੀਗੇ। ਜੋ ਆਪਾਂ ਨੇ ਪਾਲਕ ਔਰ ਬਾਥੂ ਦੋਨੇ ਚੀਜ਼ਾਂ ਧੋਤੀਆਂ, ਆਪਾਂ ਪਾਲਕ ਔਰ ਸਾਗ ਦਾ ਹੁਣ ਲੱਗੇ ਹਾਂ ਸਵਾਰਾ ਕਰਨ, ਫਿਰ ਆਪਾਂ ਇਹਨੂੰ ਰਿੰਨ ਲਾਂਗੇ, ਹਨਾ, ਰੱਜ ਕੇ ਹੀ ਬਣੇਗਾ। ਤੇ ਮੈਂ ਤੁਹਾਨੂੰ ਦੱਸ ਦਿੰਦੀ ਕਿ ਇਹ ਲਾਸਟ ਸੀਜ਼ਨ ਸੀਜ਼ਨ ਦਾ ਲਾਸਟ ਸਾਗ ਹੈ, ਹਨਾ। ਤਾਂ ਉਹ ਤਾਂ ਕਹਿੰਦੇ ਹੁੰਦੇ ਕਰਮਾਂ ਨਾਲ ਕੋਈ ਜਿਉਂਦਾ ਰਹੇਗਾ, ਦੁਬਾਰਾ ਖਾਏਗਾ, ਨਹੀਂ ਤਾਂ ਭਾਈ ਪਰਮਾਤਮਾ ਨੂੰ ਪਤਾ ਕਿ ਕਿਸ ਨੇ ਖਾਣਾ ਤੇ ਕਿਸ ਨੇ ਛੱਡਣਾ। ਕਈ ਵਾਰੀ ਆਪਣਾ ਰਿੱਝਿਆ ਸਾਗ ਹੀ ਰਹਿ ਜਾਂਦਾ, ਹਨਾ। ਤਾਂ ਇਸ ਲਈ ਆਪਾਂ ਨੇ ਸੋਚਿਆ ਕਿ ਚਲੋ ਅੱਜ ਬਣਾ ਲੈਂਦੇ ਹਾਂ, ਕਰਮਾਂ 'ਚ ਹੋਇਆ ਤਾਂ ਸ਼ਾਮ ਨੂੰ ਖਾ ਲਾਂਗੇ, ਨਹੀਂ ਤਾਂ ਨਹੀਂ ਸਹੀ। ਮੈਂ ਘਰ ਜਾ ਕੇ ਵੀ ਸਾਗ ਬਣਾਇਆ ਸੀ ਤਾਂ ਸਾਰਿਆਂ ਨੇ ਖਾਧਾ, ਬੜਾ ਟੇਸਟ ਲੱਗਿਆ। ਪਰ ਐਡੇ ਦੇਖੇ ਮੈਂ, ਘਰ ਦੀ ਚੀਜ਼ ਦੀ ਕੋਈ ਵੈਲਿਊ ਨਹੀਂ ਹੁੰਦੀ। ਘਰੇ ਸਾਡੇ ਇੰਨੀ ਪਾਲਕ, ਮੇਥੇ, ਬਾਥੂ ਖੜ੍ਹੇ ਸੀ। ਮੇਥੇ ਨਹੀਂ, ਪਾਲਕ, ਬਾਥੂ ਔਰ ਚਲਾਈ ਦਾ ਸਾਗ, ਮੈਂ ਤਿੰਨੇ ਚੀਜ਼ਾਂ ਬਣਾਈਆਂ, ਪਰ ਉਹਨਾਂ ਨੇ ਕਦੇ ਬਣਾਇਆ ਨਹੀਂ। ਅਤੇ ਕਿਉਂਕਿ ਜੋ ਸਾਡੀਆਂ ਮੇਰੀਆਂ ਦਰਾਣੀਆਂ, ਉਹ ਖੇਤ ਬਹੁਤ ਘੱਟ ਆਉਂਦੀਆਂ ਨੇ ਅਤੇ ਇਸ ਲਈ ਉਹ ਲੈ ਕੇ ਨਹੀਂ ਜਾਂਦੀਆਂ। ਬੰਦੇ ਲਿਜਾਣਗੇ ਤਾਂ ਖਾਣਗੇ, ਨਹੀਂ ਤਾਂ ਬੀਬੀਆਂ ਸਾਡੀਆਂ ਕਦੇ ਨਹੀਂ ਲੈ ਕੇ ਜਾਂਦੀਆਂ। ਅਤੇ ਫਿਰ ਆਪਾਂ ਨੇ ਤਾਂ ਜਾ ਕੇ ਬਣਾਇਆ ਅਤੇ ਪਰ ਉਹਨਾਂ ਨੇ ਖਾਧਾ ਜ਼ਰੂਰ ਸੀ, ਚੰਗਾ ਲੱਗਿਆ। ਪਰਿਵਾਰ ਦੇ ਵਿੱਚ ਆਪਾਂ ਬੈਠ ਕੇ ਬਣਾਇਆ ਅਤੇ ਖਾਧਾ। ਅਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਇਹਦਾ ਸਵਾਰਾ ਅਤੇ ਫਿਰ ਤੁਹਾਨੂੰ ਦਿਖਾਵਾਂਗੇ ਬਣਾ ਕੇ। ਜਿਉਂਦੇ ਵਸਦੇ ਰਹੋ ਜੀ, ਕਿਉਂਕਿ ਬਹੁਤ ਹੀ ਅੱਛੀਆਂ ਚੀਜ਼ਾਂ ਹੁੰਦੀਆਂ ਨੇ। ਆਪਾਂ ਮੰਗਾ ਲਿਆ ਸੀਗੇ ਮੇਥੇ ਬਾਹਰੋਂ, ਬਾਹਰੋਂ ਮਤਲਬ ਕਿ ਬਾਜ਼ਾਰ ਦੇ ਵਿੱਚੋਂ। ਤੇ ਹੁਣ ਆਪਾਂ ਇਹਨੂੰ ਮੇਥਿਆਂ ਨੂੰ ਛਾਂਟ ਲੈਂਦੇ ਹਾਂ ਤੇ ਮੇਥੇ ਵੀ ਆਪਾਂ ਹਰ ਇੱਕ ਪੱਤਾ ਪੱਤਾ ਆਪਾਂ ਇਹਨਾਂ ਦਾ ਕਰਾਂਗੇ, ਤੇ ਨਹੀਂ ਤਾਂ ਫਿਰ ਦੇਖ ਲਓ ਰਹੇ ਥੋੜ੍ਹੇ ਜਿਹੇ ਜਾਣੇ ਨੇ। ਹੁਣ ਮੈਂ ਕਿਹਾ ਲਾਸਟ ਸੀਜ਼ਨ, ਚਲੋ ਲਾਸਟ ਸੀਜ਼ਨ ਦਾ ਸਾਗ ਬਣਾਉਣਾ ਸਾਡੇ ਲਈ ਜ਼ਰੂਰੀ ਹੁੰਦਾ ਵਾ, ਹਨਾ। ਜ਼ਰੂਰੀ ਦਾ ਮਤਲਬ ਕਿ ਦਿਲ ਕੀਤਾ ਬਣਾ ਲਈਏ। ਮੈਂ ਘਰ ਗਈ, ਦੇਖਿਆ ਤਾਂ ਇੰਨੀ ਪਾਲਕ ਖੜ੍ਹੀ ਸੀ ਬਹੁਤ ਜ਼ਿਆਦਾ, ਤਾਂ ਫਿਰ ਆਪਾਂ ਨੇ ਸੋਚਿਆ ਕਿ ਲੈ ਲਓ। ਪੱਤੇ ਵੀ ਜਿੱਦਾਂ ਅਰਬੀ ਦੇ ਪੱਤੇ ਹੁੰਦੇ ਆ, ਐਡੇ ਲੰਬੇ ਲੰਬੇ ਪੱਤੇ ਪਾਲਕ ਦੇ ਸੀਗੇ। ਪਰ ਸਾਡੀ ਬੀਬੀਆਂ ਭੈਣਾਂ ਕਹਿੰਦੀਆਂ ਅਸੀਂ ਤਾਂ ਕਦੇ ਤੋੜੇ ਨਹੀਂ ਗੇ। ਅੱਛਾ, ਇੱਥੇ ਇੰਨੀ ਪਾਲਕ ਲੱਗੀ ਹੋਈ ਆ? ਉਹ ਮੈਨੂੰ ਇੱਦਾਂ ਪੁੱਛ ਰਹੀਆਂ ਜਿਵੇਂ ਕਿ ਉਹ ਵਿਚਾਰੀਆਂ ਬਾਹਰੋਂ ਗਈਆਂ ਹੁੰਦੀਆਂ ਨੇ ਕਿਤੋਂ, ਤੇ ਮੈਂ ਉੱਥੇ ਰਹਿੰਦੀ ਹੁੰਦੀ ਆ, ਵੀ ਮੈਨੂੰ ਪਤਾ, ਉਹਨਾਂ ਨੂੰ ਪਤਾ ਕੁਛ ਨਹੀਂ ਸੀਗਾ, ਹਨਾ। ਤੇ ਚਲੋ ਵਿਚਾਰਧਾਰਾ ਅਗਲਿਆਂ ਦੀ ਆਪਣੀ ਆ, ਆਪਾਂ ਕੀ ਕਹਿ ਸਕਦੇ ਆ। ਜਿਨ੍ਹਾਂ ਨੂੰ ਆਪ ਤੋੜ ਕੇ ਖਾਣਾ ਨਹੀਂ ਤਾਂ ਆਪਾਂ ਕੀ ਕਹਿ ਸਕਦੇ ਹਾਂ, ਹਨਾ। ਪਰ ਮੈਂ ਜਾਂਦੀ ਨੇ ਹੀ ਬਣਾ ਲਿਆ, ਮੈਨੂੰ ਪਤਾ ਲੱਗ ਗਿਆ। ਮੈਂ ਦੇਖੀ ਉੱਥੇ ਮੇਥੇ ਵੀ ਸੀਗੇ, ਮੇਥੇ ਨਹੀਂ ਸੀ, ਸੌਰੀ, ਮੇਥੇ ਹੱਥ 'ਚ ਫੜੇ ਕਰਕੇ ਤੇ ਮੇਰੇ ਉਹ ਮੂੰਹ ਲੱਗਿਆ ਹੋਇਆ ਕਿ ਮੇਥੇ ਸੀਗੇ, ਹਨਾ। ਬਾਥੂ ਬਹੁਤ ਜ਼ਿਆਦਾ, ਜਿਹੜਾ ਕਿ ਅਸੀਂ ਬਾਜ਼ਾਰ ਦੇ ਵਿੱਚ ਲੈਣਾ ਹੁੰਦਾ ਨਾ ਜਦੋਂ ਬਾਥੂ, ਕਿੰਨਾ ਕੁ ਇੰਨਾ ਕੁ ਬਾਥੂ ਲਈਏ ਤਾਂ ਦਸ ਵੀਹ ਰੁਪਏ ਦੀ ਗੁੱਛੀ ਮਿਲਦੀ ਆ। ਤਾਂ ਪਰ ਉਹਨਾਂ ਦੇ ਤਾਂ ਇੰਨਾ ਖੜ੍ਹਾ ਸੀ ਬਾਥੂ, ਮੈਂ ਹੈਰਾਨ ਸੀ ਕਿ ਤੁਸੀਂ ਬਾਥੂ ਤੋੜ ਕੇ ਕਿਉਂ ਨਹੀਂ ਸਾਗ ਬਣਾ ਰਹੀਆਂ, ਬਾਥੂ ਤੋੜੋ, ਪਾਲਕ ਤੁਹਾਡੀ ਐਡੀ ਐਡੀ ਖੜ੍ਹੀ ਆ। ਤੇ ਧਨੀਏ ਦੇ ਪੱਤੇ, ਧਨੀਆ ਬਹੁਤ ਜ਼ਿਆਦਾ ਸੀਗਾ, ਨਾ ਕਦੇ ਧਨੀਆ ਤੋੜਿਆ। ਤੇ ਗਾਜਰਾਂ ਤਾਂ ਉਹਨਾਂ ਦੇ ਖੇਤ ਦੇ ਵਿੱਚ ਪੱਕ ਕੇ ਤੇ ਬੀਜ ਤਿਆਰ ਹੋ ਗਿਆ।
ਹਨਾ। ਪਰ ਉਹਨਾਂ ਨੇ ਗਾਜਰਾਂ ਪੁੱਟੀਆਂ ਨਹੀਂ, ਪਤਾ ਨਹੀਂ ਕਿਉਂ ਨਹੀਂ ਪੁੱਟਦੇ ਗੇ। ਪਤਾ ਨਹੀਂ ਉਹਨਾਂ ਨੂੰ ਇਹ ਹੈਗਾ ਚਲੋ ਘਰ ਦੀਆਂ ਹਨਾ, ਫ੍ਰੀ ਫ੍ਰੀ ਸਮਝ ਲੈਂਦੇ ਆ, ਪਰ ਜੇ ਕਹੀਏ ਤਾਂ ਉਹ ਵੀ ਫ੍ਰੀ ਨਹੀਂ ਹੁੰਦੀਆਂ। ਕਿੰਨਾ ਖੇਤ ਆਪਾਂ ਬੀਜਦੇ ਆ, ਕਿੰਨੀ ਜਗ੍ਹਾ ਦੇ ਵਿੱਚ ਲਾਉਂਦੇ ਆ, ਫੇਰ ਜਾ ਕੇ ਕਿਤੇ ਉਹ ਗਾਜਰਾਂ ਚੀਜ਼ਾਂ ਹੁੰਦੀਆਂ ਨੇ। ਪਰ ਉਹਦੀ ਵੀ ਚੀਜ਼ ਦੀ ਵੈਲਿਊ ਨਹੀਂ ਉਹਨਾਂ ਨੂੰ, ਕਿਉਂਕਿ ਜਿੰਨੇ ਸ਼ਹਿਰ 'ਚ ਰਹਿੰਦੇ ਆ ਉਹਨਾਂ ਨੂੰ ਜ਼ਿਆਦਾ ਪਤਾ ਹੈਗਾ ਕਿ ਇਹ ਚੀਜ਼ਾਂ ਆਪਣੀਆਂ ਕਿੰਨੀਆਂ ਕੁ ਆਪਾਂ ਨੂੰ ਮੁੱਲ ਲੈਣੀਆਂ ਔਖੀਆਂ ਹੁੰਦੀਆਂ ਨੇ, ਹਨਾ। ਪਰ ਮੈਨੂੰ ਤਾਂ ਬੜਾ ਚੰਗਾ ਲੱਗਿਆ ਸੀ। ਫਿਰ ਆਪਾਂ ਨੇ ਜਾ ਕੇ ਤੋੜ ਕੇ ਬਾਥੂ ਮੇਥੇ, ਮੇਥੇ ਸੌਰੀ ਹੱਥਾਂ 'ਚ ਮੇਥੇ ਤੇ ਗੇੜੇ ਨਾਲ ਮੇਥੀ ਕਹਿ ਦਿੰਦੀ ਹੁੰਦੀ ਆ, ਬਾਥੂ, ਚਲਾਈ ਤੇ ਪਾਲਕ, ਇਹ ਤਿੰਨੇ ਚੀਜ਼ਾਂ ਤੋੜ ਕੇ ਮੈਂ ਦਸ ਪੰਦਰਾਂ ਮਿੰਟ ਦੇ ਵਿੱਚ ਸਾਗ ਬਣਾ ਲਿਆ। ਤਾਂ ਆਪਾਂ ਨੇ ਖਾਧਾ, ਤਾਂ ਮੇਰੀ ਇੱਕ ਦਰਾਣੀ ਆਈ, ਉਹਨੇ ਵੀ ਖਾਧਾ, ਅਸੀਂ ਇਹ ਖਾ ਲਿਆ ਜਿੰਨਾ ਜਿੰਨਾ ਦੇ ਭਾਗਾਂ ਵਿੱਚ ਸੀਗਾ। ਤੇ ਅੱਜ ਫਿਰ ਮੇਰਾ ਦਿਲ ਕੀਤਾ ਕਿ ਮੈਂ ਉੱਥੋਂ ਪਾਲਕ ਲੈ ਕੇ ਆਈ ਹਾਂ ਤੋੜ ਕੇ ਕਾਫੀ ਸਾਰੀ, ਤੇ ਮੈਂ ਸੋਚਿਆ ਚਲੋ ਆਪਾਂ ਬਣਾ ਲੈਂਦੇ ਹਾਂ ਸਾਗ ਜਾਂਦੀ ਵਾਰ ਦਾ। ਕਰਮਾਂ ਭਾਗਾਂ ਵਾਲਿਆਂ ਨੂੰ ਨਸੀਬ ਹੋਣਾ ਇਹ ਅਗਲੇ ਸਾਲ, ਹਨਾ। ਕਈਆਂ ਦੀ ਹਾੜੀ ਛੁੱਟਦੀ ਤੇ ਕਈਆਂ ਦੀ ਸਾਉਣੀ, ਹਨਾ। ਅਗਲਾ ਕਹਿੰਦੇ ਨੇ ਉਹਦਾ ਕਰਮਾਂ ਵਾਲੇ ਹਾੜੀ ਸਾਉਣੀ ਖਾਂਦੇ ਨੇ, ਤੇ ਸੱਚੀ ਭਾਗਾਂ ਵਾਲਿਆਂ ਦੇ ਨਸੀਬ ਹੁੰਦੀਆਂ ਨੇ ਇਹ ਚੀਜ਼ਾਂ। ਤੇ ਚੰਗਾ ਰਹਿੰਦਾ ਹੁੰਦਾ ਜੇ ਸਾਡੀਆਂ ਬੀਬੀਆਂ ਭੈਣਾਂ ਬਣਾ ਕੇ ਘਰ ਦੇ ਵਿੱਚ ਖਾਣ ਤੇ ਨਾਲੇ ਬੰਦਿਆਂ ਨੂੰ ਖਿਲਾਉਣ। ਪਰ ਕਿੱਥੇ ਹਿੰਮਤ ਕੌਣ ਕਰੇ, ਕੌਣ ਤੋੜੇ। ਲਸਣ ਇੰਨਾ ਲੱਗਿਆ ਹੋਇਆ ਉੱਥੇ, ਪਿਆਜ਼ ਵੀ ਲੱਗੇ, ਪਿਆਜ਼ ਛੋਟੇ ਆ। ਕੱਦੂਆਂ ਤੋਰੀਆਂ ਦੀਆਂ ਬੇਲਾਂ ਲਾਈਆਂ, ਪਰ ਲਾਈਆਂ ਜ਼ਰੂਰ ਨੇ ਉਹਨਾਂ ਨੇ, ਤੇ ਖਾਣੀਆਂ ਤਾਂ ਬਸ ਉਹ ਦਿੰਦੇ ਆ ਵੀ ਚਲੋ, ਕਹਿੰਦੇ ਕੋਈ ਗੱਲ ਨਹੀਂ, ਕਿਸੇ ਦੇ ਮੂੰਹ ਪੈ ਜਾਂਦੀਆਂ। ਪਿੰਡਾਂ ਦੇ ਵਿੱਚ ਇਹ ਬੜਾ ਹੁੰਦਾ ਹਨਾ, ਇੱਕ ਦੂਸਰੇ ਨੂੰ ਸਾਂਝੀ ਚੀਜ਼ ਦੇਣ ਦਾ ਰਿਵਾਜ ਬੜਾ, ਬਈ ਕੋਈ ਗੱਲ ਨਹੀਂ, ਜਿਹੜਾ ਲੈ ਗਿਆ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ, ਉਹਦੇ ਕਰਮਾਂ ਦਾ ਸੀ, ਇੱਦਾਂ ਕਹਿੰਦੇ ਕਹਿ ਦਿੰਦੇ ਨੇ। ਮੈਂ ਗਈ ਤਾਂ ਤਿੰਨ ਕੁੱਤੇ ਸਾਡੇ ਬਾਰ ਦੇ ਵਿੱਚ ਕੋਈ ਕਤੂਰੇ ਛੱਡ ਗਿਆ ਸੀਗਾ। ਕੱਲ੍ਹ ਇੱਕ ਨੂੰ ਕੋਈ ਚੱਕ ਕੇ ਲੈ ਗਿਆ ਵਿਚਾਰਾ, ਜਿਹੜਾ ਸਭ ਤੋਂ ਜ਼ਿਆਦਾ ਅੱਛਾ ਕੁੱਤਾ ਸੀ ਉਹਨੂੰ ਕੋਈ ਲੈ ਗਿਆ, ਬਾਕੀ ਦੋ ਸੜੇ ਜਿਹੇ ਕਤੂਰੇ ਰਹਿ ਗਏ। ਦੇਖੋ ਪਰਮਾਤਮਾ ਉਹਨਾਂ ਨੂੰ ਵੀ ਰੋਟੀ ਦੇ ਰਿਹਾ, ਕਿਉਂਕਿ ਉੱਥੇ ਕੋਈ ਛੱਡ ਗਿਆ ਤਾਂ ਉਹ ਕਹਿੰਦੇ ਜਦੋਂ ਸੁਬਾਹ ਗਏ ਤਾਂ ਚੂ ਚੂ ਕਰਨ ਇਹਨਾਂ ਨੇ ਰੋਟੀ ਪਾਤੀ, ਉਹ ਪੱਕੇ ਤਿੰਨਾਂ ਨੇ ਉੱਥੇ ਟਿਕਾਣਾ ਕਰ ਲਿਆ, ਉਹ ਉੱਥੇ ਰਹਿਣ ਲੱਗ ਗਏ ਆ। ਤੇ ਮੈਂ ਵੀ ਇਹੀ ਕਹਿੰਦੀ ਹਾਂ, ਗੱਲ ਆਪਣੀ ਸਾਗ ਦੀ ਸੀ, ਆਪਾਂ ਲੈ ਗਏ ਕਤੂਰਿਆਂ ਦੇ ਮੈਨੂੰ ਚੰਗੇ ਲੱਗਦੇ ਆ, ਕੁੱਤਿਆਂ ਨਾਲ ਮੈਨੂੰ ਪਹਿਲਾਂ ਭੈੜੇ ਲੱਗਦੇ ਸੀ, ਪਰ ਮੈਨੂੰ ਚੰਗੇ ਲੱਗੇ ਵਿਚਾਰਿਆਂ ਨੂੰ ਮੈਂ ਰੋਟੀ ਪਾਈ, ਉਹ ਵੀ ਮੇਰੇ ਮਗਰ ਮਗਰ ਘੁੰਮਦੇ ਸੀਗੇ। ਹੁਣ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਜੀ ਸਾਗ ਬਣਾ ਕੇ, ਤੜਕਾ ਫੜਕਾ ਲਾ ਕੇ। ਲਸਣ ਵੀ ਆਪਾਂ ਉੱਥੇ ਹੀ ਲੈ ਕੇ ਆਉਂਦਾ ਵਾ, ਠੀਕ ਹੈ ਜੀ। ਪਿਆਜ਼ ਹਰੇ ਵੀ ਲਿਆਂਦੇ ਆ, ਤੁਹਾਨੂੰ ਫਿਰ ਦਿਖਾਉਂਦੀ ਹਾਂ ਸਾਗ ਬਣਾ ਕੇ। ਹਾਂਜੀ, ਆਪਾਂ ਸਾਗ ਨੂੰ ਮੋਟਾ ਮੋਟਾ ਕੱਟ ਲਾਂਗੇ, ਮੈਂ ਕੱਟਣ ਤੋਂ ਬਾਅਦ ਧੋਵਾਂਗੀ ਨਾ। ਤੇ ਚਲੋ ਆਪਾਂ ਮੋਟਾ ਮੋਟਾ ਸਾਗ ਕੱਟੀਏ, ਫਿਰ ਇਹਨੂੰ ਮੋਟਾ ਇਸ ਲਈ ਕੱਟਣਾ ਗਾ ਕਿ ਕੋਈ ਗੱਲ ਨਹੀਂ, ਜੇ ਮੋਟਾ ਕੱਟਾਂਗੇ ਆਪਾਂ, ਇਹ ਛੁਰੀ ਨੇ ਕੰਮ ਨਹੀਂ ਕੀਤਾ ਜ਼ਿਆਦਾ ਤੇ ਮੇਰੇ ਹੱਥ ਲੱਗੀ ਹੋਈ ਹੈ ਮੇਰੀ ਇਹ। ਮੋਟਾ ਕੱਟਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਬਾਅਦ ਚ ਧੋ ਲਾਂਗੇ, ਫਿਰ ਆਪਾਂ ਇਹਨੂੰ ਕੱਟ ਕੇ ਧੋ ਕੇ ਚੰਗੀ ਤਰ੍ਹਾਂ ਫਿਰ ਆਪਾਂ ਪਾਵਾਂਗੇ। ਮੋਟਾ ਮੈਂ ਇਸ ਲਈ ਕੱਟ ਰਹੀ ਹਾਂ ਕਿਉਂਕਿ ਮੈਂ ਇਹਨੂੰ ਗ੍ਰੈਂਡਰ ਦੇ ਨਾਲ ਹੀ ਗ੍ਰੈਂਡ ਕਰ ਲੈਣਾ ਵਾ, ਤੇ ਇਸ ਲਈ ਨਹੀਂ ਆਪਾਂ ਜੇ ਕਰਨਾ ਹੁੰਦਾ ਮੱਧਣੀ ਦੇ ਨਾਲ, ਮਧਾਣੀ ਕਹਿੰਦੇ ਆ, ਮੱਧਣੀ ਕਹਿੰਦੇ ਆ, ਹਨਾ, ਦਾਲ ਘੋਟਣੀ ਕਹਿੰਦੇ ਆ, ਤੇ ਫਿਰ ਆਪਾਂ ਥੋੜ੍ਹਾ ਬਰੀਕ ਕੱਟਦੇ। ਇਸ ਲਈ ਆਪਾਂ ਮੋਟਾ ਮੋਟਾ ਇਹਨੂੰ ਕੱਟ ਕੇ ਪਾ ਲੈਂਦੇ ਹਾਂ ਇਹਦੇ ਵਿੱਚ ਤੇ ਆਪਾਂ ਧੋਵਾਂਗੇ ਇਹਨੂੰ, ਧੋ ਕੇ ਤੇ ਫਿਰ ਕੁੱਕਰ ਦੇ ਵਿੱਚ ਪਾ ਲਾਂਗੇ। ਤੋ ਬਾਕੀ ਤਾਂ ਜਿੰਨਾ ਚਿਰ ਰਿੱਝਣ ਨੂੰ ਲੱਗੇਗਾ ਤੇ ਓਨਾ ਚਿਰ ਹੀ ਲੱਗੇਗਾ, ਜ਼ਿਆਦਾ ਟਾਈਮ ਵੀ ਨਹੀਂ ਮੈਂ ਲਵਾਉਣਾ ਵਾ, ਕਿਉਂ ਪਾਲਕ ਲਵੀ ਹੈ ਤੇ ਮੇਥੇ ਵੀ ਵਧੀਆ ਠੀਕ ਠਾਕ ਨੇ ਤੇ ਜ਼ਿਆਦਾ ਟਾਈਮ ਨਹੀਂ ਲੱਗਣਾ। ਤੇ ਸਾਗ ਵੀ ਕੋਈ ਜ਼ਿਆਦਾ ਪੱਕਾ ਨਹੀਂ ਗਾ, ਲਾਸਟ ਵਾਰ ਦਾ ਸਾਗ ਆ, ਖਾ ਲਈਏ, ਜਿਉਂਦੇ ਰਹੇ ਤਾਂ ਅਗਲੇ ਸਾਲ ਖਾ ਲਾਂਗੇ ਭਾਈ, ਨਹੀਂ ਤਾਂ ਫਿਰ ਕਿਸੇ ਦੇ ਕਰਮਾਂ 'ਚ ਤਾਂ ਹੋਏਗਾ ਹੀ ਤੇ ਉਹ ਖਾਏਗਾ ਅਗਲਾ, ਹੈ ਨਾ, ਆਰਾਮ ਦੇ ਨਾਲ। ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਸਾਰੇ ਜਿਉਂਦੇ ਵਸਦੇ ਰਹੋ। ਬਾਕੀ ਆਪਾਂ ਜੀਵ ਐਸੇ ਆ, ਧਰਤੀ ਤੇ ਆਏ ਆ ਤੇ ਜਾਣਾ ਹੀ ਹੈ, ਪਰ ਥੋੜ੍ਹਾ ਉਮਰ ਉਮਰ ਸਿਰ। ਇਸ ਲਈ ਮੈਂ ਕਹਿੰਦੀ ਹਾਂ ਜਾਂਦੀ ਵਾਰ ਦਾ ਇਹ ਇਹਨੂੰ ਛਕ ਲਈਏ। ਕਈ ਵਾਰੀ ਤਾਂ ਆਪਣੀ ਧਰੀ ਧਰਾਈ ਚੀਜ਼ ਵੀ ਰਹਿ ਜਾਂਦੀ ਹੈਗੀ, ਤਾਂ ਇਸ ਲਈ ਆਪਾਂ ਮੋਟਾ ਮੋਟਾ ਇਹਨੂੰ ਕੱਟ ਕੇ ਬਣਾਵਾਂਗੇ। ਮੈਂ ਇੱਦਾਂ ਹੀ ਕੱਟ ਲੈਂਦੀ ਹੁੰਦੀ ਹਾਂ। ਪਹਿਲਾਂ ਮੈਂ ਰੱਖੀ ਹੋਈ ਸੀ ਮੇਰੀ ਸਾਗ ਚੀਰਨੀ, ਮੈਂ ਕੱਟਦੀ ਹੁੰਦੀ ਸੀ ਦਾਤੀ ਦੇ ਨਾਲ ਹੀ, ਤਾਂ ਮਸ਼ੀਨ ਮੈਂ ਨਹੀਂ ਲਈ ਸੀ, ਕਿਉਂਕਿ ਆਪਾਂ ਜਿੰਨੀ ਸਹੂਲਤ ਭਾਲਦੇ ਹਾਂ ਸਰੀਰ ਨੂੰ ਆਪਣੀ, ਉਨੀ ਬੋਡੀ ਫਿਰ ਕੰਮ ਕਰਨੋਂ ਬੰਦ ਕਰ ਦਿੰਦੀ ਹੈ। ਜਿੱਦਾਂ ਕਿ ਮੈਂ ਕੰਮ ਛੱਡਿਆ, ਘਰ ਗਏ ਹਾਂ ਅਤੇ ਘਰ ਜਾ ਕੇ ਕੰਮ ਕੀਤਾ, ਤਾਂ ਸੱਚੀ ਗੱਲ ਆ ਮੈਨੂੰ ਬਹੁਤ ਔਖਾ ਲੱਗਿਆ, ਕਿਉਂਕਿ ਮੈਂ ਕਦੇ ਇੱਥੇ ਕੰਮ ਨਹੀਂ ਜ਼ਿਆਦਾ ਕੀਤਾ, ਥੋੜ੍ਹੇ ਜਿਹੇ ਪ੍ਰਸ਼ਾਦੇ ਬਣਾਏ ਛਕੇ, ਘਰ ਜਾ ਕੇ ਤਾਂ ਕੰਮ ਕਾਫੀ ਕਰਨਾ ਪੈ ਗਿਆ। ਤਾਂ ਮੈਨੂੰ ਇਹ ਲੱਗਿਆ ਕਿ ਮੇਰੇ ਸਾਰੇ ਜੋੜ ਟੁੱਟ ਗਏ ਆ, ਇੰਨਾ ਲੱਗਿਆ ਸੀਗਾ ਮੈਨੂੰ, ਕਿਉਂਕਿ ਨਾ ਕੰਮ ਕਰਨ ਦੀ ਵਜ੍ਹਾ ਨਾਲ ਆਪਣੇ ਸਰੀਰ ਕੰਡਮ ਹੋ ਗਏ ਹੈਗੇ। ਇਸ ਲਈ ਫਿਰ ਆਪਾਂ ਮੈਂ ਕਿਹਾ ਚਲੋ ਇੱਦਾਂ ਹੀ ਹਿਲਾਈਏ, ਮੋਢਾ ਹਿਲਦਾ ਰਹੇਗਾ, ਅੰਗ ਪੈਰ ਹਿਲਦੇ ਰਹਿਣਗੇ। ਅਤੇ ਤੁਸੀਂ ਵੀ ਇਸ ਤਰ੍ਹਾਂ ਕਰਿਆ ਕਰੋ। ਅਤੇ ਮੈਂ ਇਸ ਤਰ੍ਹਾਂ ਕੱਟ ਕੱਟ ਕੇ ਸਾਗ ਆਪਾਂ ਮੋਟਾ ਜਿਹਾ ਰੱਖ ਕੇ, ਕੱਚਾ ਸਾਗ ਹੈ ਹਾਲੇ ਇਹ ਨਾ, ਪੱਕਾ ਨਹੀਂ ਗਾ, ਜੇ ਪੱਕਾ ਹੁੰਦਾ ਫਿਰ ਥੋੜ੍ਹੀ ਪ੍ਰੋਬਲਮ ਆਉਣੀ ਸੀਗੀ। ਆਪਾਂ ਪਾਣੀ ਗਰਮ ਧਰ ਦਿੱਤਾ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਚਮਚਾ ਦੇਸੀ ਘਿਓ ਦਾ, ਕਿਉਂਕਿ ਆਪਾਂ ਦੇਸੀ ਘਿਓ ਦਾ ਚਮਚਾ ਮੈਂ ਇਸ ਲਈ ਪਾ ਰਹੀ ਹਾਂ, ਚਮਚਾ ਵੀ ਆਪਾਂ ਭਰ ਕੇ ਹੀ ਪਾਇਆ ਵਾ। ਪਾਣੀ ਗਰਮ ਹੋ ਰਿਹਾ ਤੇ ਦੇਸੀ ਘਿਓ ਆਪਾਂ ਇਹਦੇ ਵਿੱਚ ਪਾ ਦਿਆਂਗੇ, ਫਿਰ ਆਪਣਾ ਸਾਗ ਨਾ ਉਬਲਦਾ ਨਹੀਂ ਗਾ ਨਾ। ਦੇਸੀ ਪਾ ਦਿਓ, ਤੁਹਾਡੇ ਕੋਲ ਰਿਫਾਈਂਡ ਰਿਫਾਈਂਡ ਪਾ ਦਿਓ, ਮੈਂ ਵੈਸੇ ਹੀ ਦੇਸੀ ਪਾ ਦਿੱਤਾ। ਪਾਣੀ ਆਪਣਾ ਹਾਲੇ ਗਰਮ ਨਹੀਂ ਹੋਇਆਗਾ, ਗਰਮ ਹੋਇਆ ਹੁੰਦਾ ਤਾਂ ਘਿਓ ਇਹਦੇ ਵਿੱਚ ਬੜੀ ਜਲਦੀ ਘੁਲ ਜਾਣਾ ਸੀਗਾ। ਪਾਣੀ ਆਪਣਾ ਉਬਲਣ ਲੱਗ ਗਿਆ ਤੇ ਆਪਾਂ ਇਹਦੇ ਵਿੱਚ ਪਾ ਦਈਏ ਹੁਣ ਸਾਗ। ਪਹਿਲਾਂ ਜਦੋਂ ਬਜ਼ੁਰਗ ਸਾਗ ਪਾਉਂਦੇ ਸੀ, ਉਹ ਪਤਾ ਕੀ ਕਹਿੰਦੇ ਹੁੰਦੇ ਸੀ? ਸਾਹ ਨਾ ਲਵੋ, ਨਹੀਂ ਤਾਂ ਸਾਗ ਸਵਾਦ ਨਹੀਂ ਬਣਨਾ। ਪਤਾ ਨਹੀਂ ਕਿਹੜਾ ਕਿੱਥੋਂ ਸਿੱਖਿਆ ਸੀ ਤੇ ਕਿਹੜੀ ਪਰੰਪਰਾ ਸੀ ਉਹ, ਤੇ ਅਸੀਂ ਵੀ ਉਹੀ ਕਰੀ ਜਾਣਾ ਵੀ ਸੱਚੀ ਨਹੀਂ ਸਾਗ ਸਵਾਦ ਬਣਨਾ। ਉਹ ਜਦ ਕੌਲੇ ਭਰ ਕੇ ਖਾ ਲੈਣਾ ਸੀ, ਬੋਲਣਾ ਜਾਣ ਜਾਣ ਕੇ ਕੋਲੇ ਜਾ ਕੇ।
ਜਦੋਂ ਅਸੀਂ ਕੋਲੇ ਬੋਲਣਾ ਤਾਂ ਸਾਨੂੰ ਡਾਂਟਿਆ ਜਾਣਾ ਕਿ ਤੁਸੀਂ ਬੋਲਦੇ ਹੋ ਤੇ ਸਾਗ ਨਹੀਂ ਸਵਾਦ ਬਣਨਾ, ਹੈ ਨਾ। ਪਤਾ ਨਹੀਂ ਤਾਂ ਉਹ ਪਰੰਪਰਾ ਸੀ ਜਾਂ ਕੀ ਸੀ, ਜਾਂ ਵਾਹਿਗੁਰੂ ਦਾ ਜਾਪ ਕਰਦੇ, ਰੱਬ ਜਾਣਦਾ ਕੀ ਕਰਦੇ ਸੀ। ਇੰਨਾ ਕਹਿੰਦੇ ਸੀ ਬੋਲਣਾ ਨਹੀਂ, ਚੁੱਪ ਕਰ ਜਾਓ, ਸਾਗ ਪਾ ਰਹੇ ਹਾਂ, ਸਾਹ ਘੁੱਟ ਕੇ ਸਾਗ ਪਾਉਣਾ, ਸਾਗ ਸਵਾਦ ਬਣਦਾ। ਅਸੀਂ ਕੌਲੇ ਭਰ ਭਰ ਕੇ ਖਾ ਲੈਣਾ, ਜਦੋਂ ਮੁੱਕ ਜਾਣਾ ਉਦੋਂ ਕੁੱਜਿਆਂ 'ਚ ਸਾਗ ਧਰਦੇ। ਸਭ ਤੋਂ ਵਧੀਆ ਸਾਗ ਜਿਹੜਾ ਕੁੱਜੇ 'ਚ ਧਰਦੇ ਨਾ ਬੁੱਢੀਆਂ ਚੁੱਲ੍ਹੇ ਦੇ ਉੱਪਰ, ਥੱਲੇ ਉਹਦੇ ਮਿੱਟੀ ਦਾ ਲੇਪ ਲਾਉਣਾ। ਮਿੱਟੀ ਦੇ ਲੇਪ ਲਾਉਣ ਦਾ ਮਤਲਬ ਕੋਈ ਇਹ ਇਹ ਨਹੀਂ ਸੀਗਾ ਵੀ ਕੋਈ ਜਾਦੂ ਟੂਣਾ ਸੀਗਾ ਤੇ ਜਾਂ ਕੋਈ ਮੰਤਰ ਪੜ੍ਹਦੀਆਂ ਸੀ। ਉਹਦਾ ਮਤਲਬ ਹੁੰਦਾ ਸੀ ਕੁੱਜਾ ਟੁੱਟੇ ਨਾ, ਉਹਨਾਂ ਨੂੰ ਆਪਾਂ ਜੇ ਲਾਵਾਂਗੇ, ਇਹ ਦੂਸਰਾ ਮਿੱਟੀ ਲਾਵਾਂਗੇ, ਕੁੱਜਾ ਟੁੱਟਦਾ ਨਹੀਂ, ਕਿਉਂਕਿ ਥੱਲੇ ਤਾਂ ਪੂਰਾ ਲੱਕੜਾਂ ਵਾਲਾ ਪਾਥੀਆਂ ਵਾਲਾ ਚਾੜ੍ਹਿਆ ਹੁੰਦਾ ਸੀਗਾ ਪਟਾ। ਇਹ ਆਪਾਂ ਹੁਣ ਪਾਤਾ ਇਹ ਵਿੱਚ ਥੋੜ੍ਹਾ ਜਿਹਾ ਨਮਕ, ਹਾਂ ਉਹ ਵਿੱਚ ਨਮਕ ਪਾਵਾਂਗੇ ਨਾਲ ਦੀ ਨਾਲ, ਫਿਰ ਸਾਗ ਨਾ ਛੇਤੀ ਤਿਆਰ ਹੁੰਦਾ, ਛੇਤੀ ਬਣਦਾ। ਆਪਾਂ ਇਸ ਲਈ ਇਹਦੇ ਵਿੱਚ ਨਮਕ ਪਾਇਆ ਗਾ। ਹੁਣ ਤੁਸੀਂ ਵੀ ਬਣਾਉਂਦੇ ਹੁੰਦੇ ਆ ਤਾਂ ਨਮਕ ਨਾਲ ਦੀ ਨਾਲ ਪਾਇਆ ਹੋਵੇ ਤਾਂ ਸਾਗ ਥੱਲੇ ਨੂੰ ਜਲਦੀ ਬੈਠ ਜਾਊਗਾ। ਹੋਰ ਨਮਕ ਦਾ ਕੋਈ ਜਾਦੂ ਟੂਣਾ ਇਹਦਾ ਵੀ ਨਹੀਂ ਹੁੰਦਾ ਵਾ। ਨਮਕ ਛੇਤੀ, ਜਿਵੇਂ ਕਹਿੰਦੇ ਛੇਤੀ ਬਣਦਾ, ਛੇਤੀ ਗਲਦਾ ਚੀਜ਼ ਨਹੀਂ ਕਹਿੰਦੇ ਹੁੰਦੇ, ਨਮਕ ਪਾ ਦਿਓ ਤਾਂ ਚੀਜ਼ ਜਲਦੀ ਗਲ ਜਾਂਦੀ ਹੈਗੀ, ਇਸ ਲਈ। ਅਤੇ ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਸਾਰਾ ਸਾਗ ਬਣਿਆ ਹੀ ਦਿਖਾਵਾਂਗੇ ਜੀ। ਆਪਣਾ ਸਾਗ ਹੋ ਗਿਆ ਤਿਆਰ ਅਤੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਹੁਣ ਆਲਣ, ਹੈ ਨਾ। ਦੇਖੋ ਇੰਨਾ ਸਾਰਾ ਹੈ, ਇੰਨਾ ਸਾਰਾ ਇਹ ਰਿੱਝਿਆ ਅਤੇ ਆਪਾਂ ਇਹ 'ਚ ਆਲਣ ਪਾਵਾਂਗੇ, ਬਿਲਕੁਲ ਮਲਾਈਦਾਰ ਬਣ ਜਾਣਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਗ ਘੋਟ ਕੇ ਕਿ ਮਲਾਈਦਾਰ ਕਿੱਦਾਂ ਬਣਦਾ। ਉਸ ਤੋਂ ਬਾਅਦ ਆਪਾਂ ਲਾਵਾਂਗੇ ਇਹਨੂੰ ਜੀ ਤੜਕਾ। ਆਪਾਂ ਤੜਕਾ ਕੱਟ ਕੇ ਰੱਖ ਲਿਆ। ਸਾਗ ਦੇ ਵਿੱਚ ਦੇਖੋ ਆਲਣ ਪਾ ਲਿਆ ਤੇ ਥੋੜ੍ਹਾ ਮੈਂ ਪਾਣੀ ਪਾਉਂਗੀ, ਜ਼ਿਆਦਾ ਸੰਘਣਾ ਜਾਂ ਥੋੜ੍ਹਾ ਜਿਹਾ ਪਾਣੀ। ਆਲਣ ਪਾਇਆ ਨਾ, ਫਿਰ ਆਪਾਂ ਇਹਨੂੰ ਉਬਾਲਾ ਦੇਵਾਂਗੇ, ਸਾਗ ਨੂੰ ਰਿੰਨਾਂਗੇ, ਕਿਉਂਕਿ ਇਹ 'ਚ ਫਿਰ ਆਟਾ ਕੱਚਾ ਰਹਿ ਜਾਏਗਾ ਤਾਂ ਸਾਗ ਆਪਣਾ ਜਲਦੀ ਖਰਾਬ ਹੋਏਗਾ, ਨਹੀਂ ਤਾਂ ਦੋ ਤਿੰਨ ਡੰਗ ਹੋ ਹੀ ਜਾਣਗੇ। ਅਤੇ ਦੂਸਰੇ ਆਪਾਂ ਕੱਟ ਕੇ ਰੱਖ ਲਿਆ ਤੜਕਾ। ਮੈਂ ਲਸਣ ਅਦਰਕ ਕੁੱਟ ਕੇ ਵੀ ਪਹਿਲਾਂ ਪਾ ਲਿਆ। ਵੱਡੀਆਂ ਵੱਡੀਆਂ ਹਰੀਆਂ ਮਿਰਚਾਂ ਕੀਤੀਆਂ, ਮੈਨੂੰ ਚੰਗੀਆਂ ਲੱਗਦੀਆਂ ਇੱਦਾਂ। ਅਤੇ ਇਹ ਲਸਣ ਪਾਇਆ, ਅਦਰਕ ਔਰ ਪਿਆਜ਼, ਔਰ ਇੱਕ ਪਾਵਾਂਗੇ ਆਪਾਂ ਇਹ 'ਚ ਟਮਾਟਰ। ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਅਤੇ ਸਾਗ ਬੜਾ ਟੇਸਟ ਬਣੇਗਾ, ਕਿਉਂਕਿ ਜਿਹੜਾ ਸਾਗ ਇਹ 'ਚ ਮੈਂ ਬਾਥੂ ਕਾਫੀ ਪਾਇਆ, ਬਾਥੂ ਘਰ ਤੋਂ ਲਿਆਂਦਾ ਸੀ ਅਤੇ ਚਲਾਈ ਦਾ ਸਾਗ ਵੀ ਵਿੱਚ ਪਾਇਆ, ਕਿਉਂਕਿ ਜਾਂਦੀ ਵਾਰ ਦਾ ਸਾਗ ਹੈ, ਜਾਂਦੀ ਵਾਰ ਦਾ ਸੁਨੇਹਾ, ਇਹ ਸੁਨੇਹਾ ਦੇ ਰਿਹਾ ਕਿ ਅਗਲੇ ਸਾਲ ਵੀ ਜਿਉਂਦੇ ਵਸਦੇ ਰਹੋ, ਮੈਂ ਫਿਰ ਆਵਾਂਗਾ। ਆਪਾਂ ਹੁਣ ਲਾਉਂਦੇ ਇਸ ਤੋਂ ਬਾਅਦ ਤੜਕਾ। ਲਓ ਜੀ, ਆਪਣਾ ਸਾਗ ਤੇ ਤੜਕਾ ਲੱਗ ਕੇ ਤਿਆਰ। ਅਤੇ ਆਪਾਂ ਇਹਦੇ ਵਿੱਚ ਹਲਦੀ ਜ਼ਰੂਰ ਪਾਇਆ ਕਰੋ ਪਲੀਜ਼, ਹਲਦੀ ਆਪਣੀ ਹੱਡੀਆਂ ਦੀ ਮਜ਼ਬੂਤੀ ਲਈ ਹੁੰਦੀ ਹੈ। ਆਪਣਾ ਲਾਸਟ ਵਾਰ ਦਾ ਸਾਗ ਸੀ, ਜਿਉਂਦੇ ਰਹੇ ਤਾਂ ਅਗਲੇ ਸਾਲ ਬਣਾਵਾਂਗੇ। ਬਾਕੀ ਰੱਬ ਰਾਖਾ, ਤੁਸੀਂ ਸਾਰੇ ਜਿਉਂਦੇ ਵਸਦੇ ਹੱਸਦੇ ਵਸਦੇ ਰਹੋ। ਧੰਨਵਾਦ, ਮਿਹਰਬਾਨੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।